ਮੇਰਾ ਨਾਮ ਬਲਜਿੰਦਰ ਸਿੰਘ ਬਾਦਸ਼ਾਹਪੁਰ ਪੈਂਦਾ ਮੇਰਾ ਅੱਡੇ ਤੇ ਨਹੀਂ ਨਹੀਂ ਬਾਦਸ਼ਾਹਪੁਰ ਓਕੇ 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 ਤੇ ਤੁਹਾਨੂੰ ਜਿਵੇਂ ਪਹਿਲਾਂ ਤੁਸੀਂ 5 ਸਾਲ ਪਹਿਲਾਂ ਬਾਡੀ ਸਰਵਿਸ ਯੂਜ਼ ਕੀਤਾ ਸੀ ਅੱਜ ਦੁਬਾਰੋਂ ਤੁਸੀਂ ਲੈਣ ਆਏ ਹੋ ਆਪਦੇ ਵਾਸਤੇ ਕੀ ਕੀ ਦਿੱਕਤਾਂ ਸੀ ਪਹਿਲਾਂ ਜੀ 5 ਸਾਲ ਪਹਿਲਾਂ ਜਦੋਂ ਕੀਤਾ ਕੀ ਰਿਜ਼ਲਟ ਆਏ ਸੀ 5 ਸਾਲ ਪਹਿਲਾਂ ਮੈਨੂੰ ਨੀਸਤੀ ਬੜੀ ਪੈਂਦੀ ਸੀਗੀ ਅੱਛਾ ਜਿਵੇਂ ਸੁਸਤੀ ਪਈ ਜਾਣੀ ਓਕੇ ਨੀਂਦ ਆਈ ਜਾਣੀ ਓਕੇ ਬਈ ਮਤਲਬ ਬਹੁਤ ਬੁਰਾ ਹਾਲ ਸੀਗਾ ਮੇਰਾ ਠੀਕ ਹੈ ਜੀ ਤੇ ਮੈਂ ਇਹਨਾਂ ਦਵਾਈਆਂ ਦੁਵਾਈਆਂ ਵੀ ਲਈਆਂ ਮੈਂ ਕਹਿੰਦਾ ਪਤਾ ਨਹੀਂ ਸਵਸਤੀ ਕਰ ਰਹੀ ਪਈਂਦੀ ਐ ਫਿਰ ਮੈਂ ਇਹ ਜੂਸ ਪੀਤੇ ਹਾਂ ਹਰ ਸਮੇਂ ਨੀਂਦ ਆ ਜਾਂਦੀ ਸੀ ਟੁੱਟਿਆ ਰਹਿੰਦਾ ਸੀ ਹਾਂ ਟੁੱਟਿਆ ਰਹਿੰਦਾ ਸਰੀਰ ਮੈਨੂੰ ਤਾਂ ਆਖੋ ਗੜਦੀ ਨਹੀਂ ਸਾਰ ਟਾਈਮ ਓਕੇ ਜੀ ਬਈ ਨੀਂਦ ਬਹੁਤ ਆ ਰਹੀ ਆਂਦੀ ਸੀ ਅੱਛਾ ਕਾਫੀ ਦਵਾਈਆਂ ਖਾਦੀਆਂ ਤੁਸੀਂ ਹਾਂ ਕਾਫੀ ਦਵਾਈਆਂ ਖਾਦੀਆਂ ਪਰ ਦਵਾਈਆਂ ਦਾ ਫਰਕ ਨਹੀਂ ਪਿਆ ਓਕੇ ਜੀ ਫਿਰ ਮੈਂ ਇਹ ਬਾਡੀ ਸਰਸ ਵਰਤਦਾ ਹਾਂ ਬਾਡੀ ਸਰਸ ਲਿਆ ਓਕੇ ਉਸ ਤੋਂ 5 6 ਸਾਲ ਹੋ ਗਿਆ ਘੱਟੋ ਘੱਟ ਅੱਛਾ ਜੀ ਮੇਰਾ ਖਾਂ ਤਾਂ ਜ਼ਿਆਦਾ ਟਾਈਮ ਹੋ ਗਿਆ ਹੋਗਾ ਹਾਂ 5 5 6 ਦੇ ਵਿੱਚ ਹੀ ਹੋਇਆ ਜੀ ਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਤੱਕ ਠੀਕ ਆ ਬਿਲਕੁਲ ਮਾਲ ਉਹਦੋਂ ਤੁਸੀਂ ਨੇ ਮਾਲ 100 ਦਿਨ ਪੀਤਾ ਹੋਊਗਾ ਉਹਦੋਂ ਹਾਂ ਮੁੜ ਕੇ ਤਾਂ ਨਹੀਂ ਦਿੱਕਤ ਆਈ ਫਿਰ ਨਾ 100 ਦਿਨ ਤਾਂ ਘਾਟੀ ਪੀਤਾ 100 ਦਿਨ ਨਹੀਂ ਕੋਈ ਬੈਗ ਲਿਆ ਸੀ ਕੋਈ ਬੈਗ ਲਿਆ ਸੀਗਾ ਅੱਛਾ ਜੀ ਕੋਈ ਬੈਗ ਲਿਆ ਸੀਗਾ ਓਕੇ ਬਈ ਥੋੜਾ ਉਹਦਾ ਕਿਤੇ ਵਿਚੋ ਆ ਪੀ ਲਿਆ ਕੋਈ ਕਦੇ ਨਹੀਂ ਕਦੇ ਚੱਲਦਾ ਹੈਗਾ ਦੂਜੀ ਫਿਰਾਂ ਅੱਛਾ ਅੱਛਾ ਇੱਕ ਵਾਰੀ ਕੰਪਲੀਟ ਪੀਤਾ ਕੋਈ ਹਾਂ ਕਦੇ ਜਿਹੜਾ ਇੱਕ ਬ੍ਰਾਂਡ ਜੋ ਠੋਕੇ ਪੀਤਾ ਦੂਜਾ ਤਾਂ ਹੌਲੀ ਕਦੇ ਪੀ ਲਿਆ ਕਦੇ ਨਹੀਂ ਪੀ ਲਿਆ ਹਾਂ ਇਸ ਤਰ੍ਹਾਂ ओके ਤੇ ਫਿਰ ਹੁਣ ਮੈਂ 5-6 ਸਾਲਾਂ ਬਾਅਦ ਹੁਣ ਮੈਂ ਕਹਾਂ ਚੱਲ ਹੁਣ ਫੇਰ ਸ਼੍ਰੀ ਦੀ ਸਫਾਈ ਹੋ ਜਾ ਇੱਕ ਵਾਰ। ਓਕੇ। ਬਈ ਇੱਕ ਵਾਰਾਂ ਹੋਰ ਲੈ ਜੀਏ ਚੱਲ। ਠੀਕ ਹੈ ਜੀ। ਤੇ ਤੁਸੀਂ ਹੋਰ ਵੀ ਜਿਵੇਂ ਉਹ ਟਾਈਮ ਤੇ ਤੁਸੀਂ ਆਪ ਧੀ ਕੋਈ ਹੋਰ ਵੀ ਪਰਿਵਾਰਾਂ ਨੂੰ ਦਿੱਤੇ? ਹਾਂ ਕਈ ਪਰਿਵਾਰਾਂ ਨੂੰ ਦਿੱਤੇ ਇੱਕ ਪਰਿਵਾਰ ਸਾਡੇ ਵੀ ਸਾਲੀ ਆਹੋ। ਅੱਛਾ ਜੀ। ਉਹਦਾ ਮਤਲਬ ਬਲੱਡ ਇੰਨਾ ਜ਼ਿਆਦਾ ਵਧਦਾ ਸੀ ਨਾ? ਅੱਛਾ ਜੀ। ਭਈ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਸਾਰੇ ਘਰ ਦੇ। ਅੱਛਾ ਜੀ। ਉਹਦਾ ਜਿਹਾ ਇਥੇ ਉਹ ਦਿਮਾਗ ਨਾਲ ਉਹ ਤੋਂ ਸੋਚ ਜਾਂਦਾ ਹੁੰਦਾ ਸੀਗਾ। ਠੀਕ ਹੈ। ਉਹ ਲਾਲ ਹੋ ਜਾਣਾ। ਅੱਛਾ ਜੀ। ਤੇ ਇੱਕ ਵਾਰਾਂ ਉਹਨੂੰ ਗੋਲੀ ਰੈਸ਼ਨ ਕਰਕੇ ਕੋਈ। ਠੀਕ ਹੈ ਜੀ। ਉਹ ਡਾਕਟਰ ਨੇ ਲਿਖ ਕੇ ਦਿੱਤਾ ਵੀ ਇਹ ਮਤਲਬ ਦਵਾਈ ਖਾਂ ਬਜਲੀ ਦੀ ਮਤਲਬ ਜੀ ਆ ਦਵਾਈ ਇਹਨੂੰ ਮੁੜ ਕੇ ਦਿੱਤੀ। ਮੈਂ ਪਰਚਾ ਬਣਾ ਕੇ ਦਿੱਤਾ ਉਹਨੂੰ। ਠੀਕ ਹੈ ਜੀ। ਤੇ ਉਹ ਸਾਡੇ ਘਰ ਦੇ ਕਹਣ ਵੀ ਇਹਨੂੰ ਨਾਂ ਦੇ ਕੇ ਆ ਜੂਸ ਪਰ ਮੈਂ ਸਾਰਿਆਂ ਤੋਂ ਨਾ ਜੂਸ ਨੇ ਚੋਰੀ ਦੇ ਕੇ ਆਇਆ ਅੱਛਾ ਜੀ ਬਈ ਉਹ ਫੇਰ ਵੀ ਜੂਸ ਰਿਲੇਸ਼ਨ ਕਰ ਜੂਗਾ ਅੱਛਾ ਮੈਂ ਕਹਿੰਦਾ ਇਹ ਇਹ ਹੈ ਜੂਸ ਰਿਲੇਸ਼ਨ ਨਹੀਂ ਦੇਣਾ ਠੀਕ ਹੈ ਉਸਨੇ ਕੀ ਰਿਲੇਸ਼ਨ ਕਰਨਾ ਹੈ ਹਾਂ ਜੀ ਅੱਛਾ ਉਹ ਇਹਦਾ 5-6 ਸਾਲ ਹੋ ਗਿਆ ਉਹਨੂੰ ਖਾਲੇ ਤੱਕ ਬਲੱਡ ਦਿੰਦਾ ਬੜਿਆ ਓਕੇ ਹਾਂ ਨਹੀਂ ਤਾਂ ਉਹਦੀ ਨਾਲੀ ਫੱਟਣ ਵਾਲੀ ਸਾਨੂੰ ਇਦਾਂ ਸੀਗਾ ਇਦਾਂ ਦਾ ਹੋ ਜਾਂਦਾ ਹੈ ਵੀ ਕਿਹੜੀ ਵੇਲੇ ਇਹਦੀ ਨਾਲੀ ਫੱਟ ਜਾਣੀ ਆ ਮੈਂ ਡਾਕਟਰ ਨੇ ਕਿਹਾ ਠੀਕ ਹੋਣੀ ਹੈ ਨਹੀਂ ਐਂ ਹੀ ਬੰਦ ਨਾ ਡਾਕਟਰ ਕਹਿੰਦਾ ਬਲੱਡ ਦੀ ਸਦੇ ਬਲੱਡ ਦੀ ਗੋਲੀ ਕੋਈ ਗੋਲੀ ਨੂੰ ਸਭ ਮੰਦਾ ਜੀ ਹੁਣ ਗੋਲੀਆਂ ਸਾਰੀਆਂ ਮੰਦਿਆ ਉਹਦੀ ਗੋਲੀ ਵੀ ਨਹੀਂ ਖਾਦੀ ਕੋਈ ਉਹਨੇ ਨਹੀਂ ਤੁਸੀਂ 5-6 ਸਾਲ ਪੁਰਾਣੇ ਸਾਡੇ ਯੂਜ਼ਰ ਹੋ ਜੀ ਜੂਬ ਜੀਤਾ ਤੁਸੀਂ ਨੇ ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਦੇ ਵੀਡੀਓ ਦੇ ਕੀ ਸੁਨੇਹਾ ਦੇਣਾ ਚਾਹੂਂਗੇ ਉਹਨਾਂ ਨੂੰ ਤੁਸੀਂ ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਵਾਰਾਂ ਨਾ ਇਹ ਸਾਰੇ ਇਸਤੇਮਾਲ ਕਰਨ ਬਈ ਜਿਹੜਾ ਬੰਦਾ ਠੀਕ ਆ ਉਹ ਵੀ ਕਰੇ ਜਿਹੜਾ ਮਤਲਬ ਬਿਮਾਰ ਆ ਉਹਦਾ ਕਰਨੀ ਕਰਨਾ ਉਹ ਤਾਂ ਮਜਬੂਰੀ ਕਰਕੇ ਹੀ ਦੇਖਦੇ ਕੋਈ ਮਜਬੂਰੀ ਕਰਕੇ ਆ ਜਿਹੜਾ ਬੰਦਾ ਤੰਦਰੁਸਤ ਆ ਨਾ ਉਹਨੇ ਵੀ ਕਰਨਾ ਚਾਹੀਦਾ ਇਹ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਬਹੁਤ ਬਹੁਤ ਧੰਨਵਾਦ